ਬਹੁਤ ਮਿਹਰਬਾਨੀ ਹੈ ਜੀ khalsa aid ਵਾਲੇ, ਉਹਨਾਂ ਦਾ ਹੀ ਸਾਰੀ ਦੇਣ ਆ, ਉਹੋ ਹੀ ਡਏ ਨੇ ਬਚਾਉਣ, ਸਾਡਾ ਤੇ ਬਾਪੂ ਹੀ ਉਹਨਾਂ ਬਚਾਇਆ ਜੀ।
ਤੇ ਅਟੈਕ ਦੇ ਉੱਤੋਂ ਦਾਖਲ ਹੋਏ, ਪਹਿਲਾਂ ਕਲਾਨੌਰ, ਫਿਰ ਡੇਰੇ ਵੀ ਹੋਏ। ਫਿਰ ਸਾਨੂੰ ਉੱਥੋਂ ਦਾ ਇੱਕ ਇੱਥੋਂ ਦਾ ਬੰਦਾ ਹੈ ਤੇ ਉਹਨੇ ਆਖਣ ਲੱਗਾ, ਤੁਸੀਂ ਮਾੜੇ ਬੰਦੇ ਹੋ, ਉੱਥੇ ਚੱਲ ਜਾਓ। ਉੱਥੇ ਗਏ ਤੇ 10 ਦਿਨ ਰੱਖਿਆ ਜੀ ਉਹਨਾਂ, 10 ਦਿਨ ਦਾਖਲ ਰੱਖਿਆ। ਉਹ ਆਖਣ ਲੱਗੇ ਇਹਦਾ ਉਹ ਐਕਸਰਾ ਜਿਹਾ ਲਵਾਓ ਤੇ ਉਹ ਕਿਡਨੀਆਂ 'ਚ ਤੇ ਉਹਦੇ 'ਚ ਗੁਰਦੇ ਖਰਾਬ ਹੋ ਗਏ। ਹੁਣ ਗਰੀਬ ਘਰਾਂ 'ਚ ਨਹੀਂ ਪੇਸ਼ ਜਾਂਦੀ ਜੀ।
6-7 ਮਹੀਨੇ ਤੋਂ ਨਾ ਕਾਫੀ ਮਤਲਬ ਇਹਨਾਂ ਦੀ ਸ਼ੂਗਰ ਸੀਗੀ, ਬੀਪੀ ਸੀਗੀ ਇਹਨਾਂ ਦਾ, ਇਹਨਾਂ ਨੂੰ ਕਈ ਬਿਮਾਰੀਆਂ ਸੀ ਇੱਦਾਂ ਤੇ ਕੰਮ ਵੱਧਦਾ ਵੱਧਦਾ ਵੱਧ ਗਿਆ। ਅਸੀਂ ਡੇਰਾ ਬਾਬਾ ਨਾਨਕ ਖੜਿਆ, ਉੱਥੇ 10-12 ਦਿਨ ਰਹੇ। ਉਸ ਤੋਂ ਬਾਅਦ ਕਲਾਨੌਰ ਸਰਕਾਰੀ ਹਸਪੀਟਲ ਲਿਆਂਦਾ ਜੀ, ਉੱਥੇ ਵੀ 10-12 ਦਿਨ ਰਹੇ ਤੇ ਇਹਨਾਂ ਨੂੰ ਡਾਕਟਰ ਸਾਹਿਬ ਕਹਿੰਦੇ ਵੀ ਸਾਡੇ ਕੋਲ ਮਸ਼ੀਨਾਂ ਹੈ ਨਹੀਂ ਤੇ ਤੁਸੀਂ ਇਲਾਜ ਕਰਾ ਲਓ, ਇਹਨਾਂ ਦੇ ਗੁਰਦੇ ਸਾਫ਼ ਕਰਾਉਣੇ ਪੈਣੇ ਆ। ਉਸ ਤੋਂ ਬਾਅਦ ਸਾਡੀ ਕੋਈ ਪੇਸ਼ ਨਹੀਂ, ਸਾਨੂੰ ਪਤਾ ਹੀ ਨਹੀਂ ਜੀ। ਫਿਰ ਨਾ ਸਾਨੂੰ ਕਿਸੇ ਨੇ ਮਾਤਾ ਕੌਲਾਂ ਦੀ ਦੱਸ ਪਾਈ ਹਸਪੀਟਲ ਦੀ, ਅਸੀਂ ਉੱਥੇ ਗਏ। ਉੱਥੇ ਜੀ ਸਾਡਾ ਉਸੇ ਦਿਨ ਤੋਂ ਹੀ ਮਤਲਬ 10 ਕੁ ਦਿਨ ਤੇ ਅਸੀਂ ਰਹੇ ਉੱਥੇ, ਮਤਲਬ ਜੋ ਵੀ ਚਲੋ ਥੋੜ੍ਹਾ ਬਹੁਤਾ ਖਰਚਾ ਲੱਗਾ ਅਸੀਂ ਲਾਇਆ ਕੋਈ। ਤੇ ਉਸ ਤੋਂ ਬਾਅਦ ਸੰਸਥਾ ਵੱਲੋਂ ਨਾ khalsa aid ਉਹਨਾਂ ਨੇ ਸਾਰੀ ਮਤਲਬ ਸਾਡੀ ਜਿਹੜੀ ਹੈਲਪ ਕੀਤੀ ਹੈ ਜੀ, ਹੁਣ ਤੱਕ ਕਰਨ ਡਏ ਨੇ ਔਰ ਫ੍ਰੀ ਕਰਨ ਡਏ ਨੇ।
ਆਹੋ, ਅੱਗੇ ਨਾ ਮੈਨੂੰ ਫਰਕ ਹੈ ਜੀ। ਅੱਗੇ ਮੈਨੂੰ ਧਰੂ ਕੇ ਕਾਰ 'ਚ ਪਾਉਂਦੇ ਰਹੇ ਨੇ, ਨਾ ਕਾਰ ਲਿਆਉਣੀ ਤੇ ਧਰੂ ਕੇ ਪਾਉਣਾ, ਤੇ ਹੁਣ ਮੈਨੂੰ ਫੜ ਕੇ ਪਾ ਦਿੰਦੇ।
ਉਹਨਾਂ ਨੇ ਦਵਾਈਆਂ ਤੇ ਜੋ ਇਹਨਾਂ ਦੀ ਡਾਇਲਸਿਸ ਹੁੰਦੀ ਆ ਉਹ ਜੀ ਉਹ ਫ੍ਰੀ ਆ ਸਾਰਾ ਕੁਝ, ਤੇ ਬਹੁਤ ਚੰਗੇ ਪੱਧਰ 'ਤੇ ਮਤਲਬ ਸਾਨੂੰ ਬਸ ਤੇਲ ਹੀ ਪਾਉਣਾ ਪੈਂਦਾ ਜੀ। ਅਸੀਂ ਗੱਡੀ ਮੰਗ ਕੇ ਖੜਦੇ ਹਾਂ ਤੇ ਬਾਪੂ ਨੂੰ ਦਵਾਈ ਦਾਰੂ ਦਵਾ ਕੇ ਡਾਇਲਸਿਸ ਕਰਾ ਕੇ ਘਰ ਆ ਜਾਂਦੇ। ਸਾਰਾ ਖਰਚਾ ਸਰ ਉੱਥੋਂ ਹੀ ਸਾਨੂੰ ਫ੍ਰੀ ਹੋਣ ਡਿਆ ਜੀ। ਐਵੇਂ ਬੰਦਾ ਕਹੇ ਬਹੁਤ ਬਚਾਇਆ ਹੀ ਉਹਨਾਂ ਨੇ। ਅਸੀਂ ਤਾਂ ਮਹਾਰਾਜ ਦੇ ਗਾੜੀ ਅਰਦਾਸਾਂ ਕਰਨੇ ਆ ਵੀ ਸੱਚੇ ਪਾਤਸ਼ਾਹ ਉਹਨਾਂ ਨੂੰ ਤਰੱਕੀ ਬਖਸ਼ੀ, ਕਿਉਂਕਿ ਜਿਹੜੇ ਗਰੀਬਾਂ ਦਾ ਭਲਾ ਕਰਨ ਵਾਲੇ ਬੰਦੇ ਵੀ ਮਹਾਰਾਜ ਨੇ ਭੇਜੇ ਨੇ।